ਗੁਰੂ ਪਿਆਰਿਓ, ਭਗਤੀ ਹਜੇ ਸ਼ੁਰੂ ਨਹੀਂ ਹੈ।
ਹਾਂਜੀ, ਸ਼ੁਰੂ ਨਹੀਂ, ਪੱਕੀ ਗੱਲ।
ਭਗਤੀ ਕਿੱਥੋਂ ਸ਼ੁਰੂ ਹੋਣੀ ਹੈ? ਜਦੋਂ ਅਸੀਂ ਸੰਸਾਰ ਤੋਂ ਉੱਪਰ ਉੱਠ ਕੇ, ਰਜੋਗੁਣ, ਤਮੋਗੁਣ, ਸਤੋਗੁਣ, ਇਹ ਸਭ ਤੇਰੀ ਮਾਇਆ, ਚੌਥੇ ਪਦ ਕੋ ਜੋ ਨਰ ਚੀਨੈ, ਤਿਨ ਹੀ ਪਰਮ ਪਦ ਪਾਇਆ। ਹੁਣ ਚੌਥੇ ਪਦ ਕਿਹੜੇ ਤੇ? ਆਪਾਂ ਬੈਠੇ ਹੀ ਸਾਰੇ ਆ, ਸਭ ਕੁਝ ਛੱਡਤਾ ਸੀ ਨਾ ਆਪਾਂ, ਦੇਖਣਾ ਵੀ ਛੱਡਤਾ, ਸਭ ਕੁਝ ਛੱਡਤਾ। ਕੱਲ੍ਹ ਇੱਕ ਆਪਾਂ ਅੰਦਰੂਨੀ ਕੰਨਾਂ ਨੇ ਆਵਾਜ਼ ਨੂੰ ਸੁਣਿਆ ਹੈ। ਔਰ ਇੱਥੋਂ ਤੱਕ ਵੀ ਜਿਹੜੇ ਬਾਹਰੀ ਕੰਨ ਆਵਾਜ਼ ਸੁਣਦੇ ਨਾ, ਜੇ ਪ੍ਰੋਪਰ ਤਰੀਕੇ ਨਾਲ ਬੈਠੇ ਆ, ਉਹ ਵੀ ਨਹੀਂ ਸੁਣਨੀ, ਕੌਣ ਆਇਆ ਕੌਣ ਨਹੀਂ ਗਿਆ, ਉਹ ਵੀ ਨਹੀਂ ਪਤਾ ਲੱਗਣਾ। ਆਹ ਤਰੀਕਾ ਗੁਰੂ ਪਿਆਰਿਓ, ਇਹ ਤਰੀਕਾ ਅਪਣਾਓ, ਸਿਮਰਨ ਕਰੋ, ਬੈਠੋ,
ਵਾਹਿਗੁਰੂ ਸ਼ੁਕਰ। ਠੀਕ ਹੈ।
ਮਾਲਕ ਦੀ ਬੰਦਗੀ ਕਰੋ, ਉਹ ਚੌਥੇ ਪਦ ਦੀ ਤਲਾਸ਼ ਕਰੋ ਕਿ ਮੈਂ ਕਦੋਂ ਜਾਵਾਂ ਉੱਥੇ, ਕਦੋਂ ਮੇਰੀ ਭਗਤੀ ਸ਼ੁਰੂਆਤ ਹੋਵੇ। ਇੱਕ ਨਾ ਇੱਕ ਦੁਕਾਨ ਤੇ ਗਿਆ ਮੈਂ, ਸਾਡੇ ਪਿੰਡ ਸੀ, ਬਾਣੀਆ ਸੀ ਕੋਈ, ਕੱਪੜਾ ਲੈਣਾ ਸੀ ਉਹ ਤੋਂ, ਸ਼ਾਮ ਦਾ ਟਾਈਮ ਸੀ। ਤੋ ਉਹ ਮਾਤਾ ਦੀ ਜੋਤ ਰੱਖੀ, 10 ਵਜੇ ਦੀ ਗੱਲ ਆ, ਹਾਂ, ਉਹ ਦੁਕਾਨ ਖੋਲ੍ਹੀ ਸੀ ਉਹਨਾਂ ਨੇ, ਉਹ ਮਾਤਾ ਦੀ ਫੋਟੋ ਰੱਖੀ ਆ, ਹੋਰ ਫੋਟੋਆਂ ਰੱਖੀਆਂ। ਕਹਿੰਦਾ ਜੀ ਬੈਠੋ ਇੱਕ ਮਿੰਟ, ਮੈਂ ਕਹਿੰਦਾ ਭਗਤੀ ਕਰ ਲਾਂ। ਉਹ ਅਗਰਬੱਤੀ ਲਾ ਕੇ ਉਹ ਸਾਰੇ ਕੱਪੜਿਆਂ ਕੁੱਪੜਿਆਂ ਨੂੰ ਜਿੱਥੇ ਦੁਕਾਨ ਵਾਲਿਆਂ ਨੂੰ ਘਰਾ ਕਰੂ ਕੇ ਲਾ ਕੇ ਅਗਰਬੱਤੀ ਬਹਿ ਗਿਆ। ਮੈਂ ਕਿਹਾ ਜੀ ਭਗਤੀ ਕਰ ਲਈ ਜੀ? ਉਹ ਸਾਡਾ ਮਿਲ ਜੁਲਣਾ ਸੀ। ਕਹਿੰਦਾ ਹਾਂ ਕਰ ਲਈ। ਕਿਹਦੀ ਕੀਤੀ ਆ? ਮੈਂ ਇਹਦੀ ਕੀਤੀ ਆ ਤਾਂ ਭਗਤੀ, ਤੂੰ ਆਪਣੇ ਤਾਂ ਕੀਤੀ ਨਹੀਂ। ਕਹਿੰਦਾ ਮੇਰੀ ਨਹੀਂ ਹੈ। ਮੈਂ ਤੇਰੀ ਨਹੀਂ ਹੈ। ਕਹਿੰਦਾ ਫਿਰ ਦੱਸੋ ਕਿਹੜੀ ਹੈ ਮੇਰੀ? ਇਹ ਤਾਂ ਖਾਲੀ ਵਪਾਰ ਵਾਸਤੇ ਕੀਤੀ ਆ, ਵਪਾਰ ਵਾਸਤੇ ਮੰਗਿਆ ਕਿ ਮਾਲਕਾ ਮੇਰਾ ਧੰਦਾ ਵਧੀਆ ਚੱਲ ਜੇ, ਮੇਰਾ ਇਹ ਵਧੀਆ ਚੱਲ ਜੇ, ਲੇਕਿਨ ਅਸਲੀ ਭਗਤੀ ਕਹਿੰਦਾ ਉਹ ਕਦੋਂ ਕਰੂੰ? ਮੈਂ ਸਵੇਰੇ ਉੱਠ ਕੇ ਬੈਠਾ ਕਰ ਘੰਟਾ, ਚਾਹੇ ਤੂੰ ਰਾਮ ਰਾਮ ਹੀ ਜਪੀ ਜਾ।
ਨੀਂਦ ਹੀ ਆਉਣ ਲੱਗ ਜਾਂਦੀ ਵਾਹਿਗੁਰੂ।
ਇਹੀ ਤਾਂ ਮੈਂ ਸਭ ਤੋਂ ਵੱਡਾ ਹਥਿਆਰ ਆ ਕਾਲ ਦਾ, ਲਾਸਟ ਹਥਿਆਰ ਤਾਂ ਇਹੀ ਆ ਉਹਦੇ ਕੋਲ, ਨੀਂਦ।